ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi and vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬਿਨਾਂ ਪਾਣੀ ਤੋਂ ਤੁਹਾਨੂੰ ਉਬਾਲ ਆਲੂ ਉਬਾਲਣੇ ਦੱਸਾਂਗੇ ਜੀ। ਆਪਾਂ ਕੁੱਕਰ ਦੇ ਵਿੱਚ ਬਿਨਾਂ ਪਾਣੀ ਤੋਂ ਆਲੂ ਕਿਵੇਂ ਉਬਾਲ ਸਕਦੇ ਹਾਂ। ਇਸ ਤਰ੍ਹਾਂ ਉਬਾਲੇ ਹੋਏ ਆਲੂ ਕਦੇ ਵੀ ਓਵਰ ਕੁੱਕ ਨਹੀਂ ਹੋਣਗੇ, ਬਹੁਤ ਵਧੀਆ ਤਰੀਕੇ ਦੇ ਨਾਲ ਇਹ ਉਬਲ ਜਾਂਦੇ ਆ। ਤੇ ਬਹੁਤ ਦਿਨਾਂ ਬਾਅਦ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਵੇਗੀ। ਤੇ ਜਿਸ ਤਰ੍ਹਾਂ ਤੁਸੀਂ ਪਹਿਲੀ ਵੀਡੀਓਜ਼ ਪਹਿਲਾਂ ਵਾਲੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਹੋ, ਇਸ ਵੀਡੀਓ ਨੂੰ ਵੀ ਜ਼ਰੂਰ ਪਿਆਰ ਦੇਣਾ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੱਥੇ ਆਪਾਂ ਹੁਣ ਕਰਦੇ ਹਾਂ ਜੀ ਵੀਡੀਓ ਸ਼ੁਰੂ। ਇੱਥੇ ਨਾ ਆਪਾਂ ਨੇ ਆਲੂ ਲਏ ਆ, ਆਲੂਆਂ ਨੂੰ ਆਪਾਂ ਨੇ ਧੋ ਲਿਆ ਕਿਉਂਕਿ ਇਹਨਾਂ ਦੇ ਉੱਤੇ ਜਿਹੜੀ ਮਿੱਟੀ ਜਿਹੀ ਲੱਗੀ ਹੁੰਦੀ ਉਹ ਆਪਾਂ ਉਤਾਰ ਲਈ ਹੈ ਜੀ। ਇੱਧਰ ਆਪਾਂ ਨੇ ਲਿਆ ਹੈ ਜੀ ਕੁੱਕਰ। ਕੁੱਕਰ ਆਪਾਂ ਧੋ ਲਿਆ ਹੈ, ਦੇਖੋ ਪਾਣੀ ਇਹਦੇ ਵਿੱਚ ਬਿਲਕੁਲ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਨਾ ਹੁਣ ਆਪਾਂ ਸਰੋਂ ਦਾ ਤੇਲ ਲੈ ਲੈਣਾ ਹੈ ਥੋੜ੍ਹਾ ਜਿਹਾ, ਚਾਹੇ ਤੁਸੀਂ ਰਿਫਾਈਨਡ ਆਇਲ, ਡਾਲਡਾ ਘਿਓ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਤੇਲ ਪਾ ਲਿਆ ਹੈ, ਇਹਨੂੰ ਨਾ ਆਪਾਂ ਗਰੀਸ ਕਰ ਲਵਾਂਗੇ ਆਲੇ ਦੁਆਲੇ ਚੰਗੀ ਤਰ੍ਹਾਂ। ਦੇਖੋ ਅੱਜ ਮੇਰੇ ਕੋਲ ਵੀਡੀਓ ਬਣਾਉਣ ਦੇ ਲਈ ਕੋਈ ਨਹੀਂ ਸੀ, ਇਸ ਕਰਕੇ ਨਾ ਮੈਂ ਡੱਬੇ ਦੇ ਉੱਤੇ ਫੋਨ ਰੱਖ ਕੇ ਹੀ ਵੀਡੀਓ ਬਣਾ ਰਹੀ ਹਾਂ। ਤੇ ਇੱਦਾਂ ਨਾ ਆਪਾਂ ਨੇ ਦੇਖੋ ਗਰੀਸ ਕਰ ਲੈਣਾ ਇਹਨੂੰ। ਦੇਖੋ ਜੀ ਕੁੱਕਰ ਚੰਗੀ ਤਰ੍ਹਾਂ ਦੇ ਨਾਲ ਆਪਾਂ ਗਰੀਸ ਕਰ ਲਿਆ ਏ। ਤੇ ਨਾ ਦੇਖੋ ਜਿਹੜਾ ਆਪਣੇ ਹੱਥਾਂ ਨੂੰ ਥੋੜ੍ਹਾ ਥੋੜ੍ਹਾ ਤੇਲ ਲੱਗਿਆ ਵਾ ਏ, ਇਹਦੇ ਨਾਲ ਹੀ ਆਪਾਂ ਇੱਦਾਂ ਆਲੂਆਂ ਨੂੰ ਇਸ ਇਸੇ ਹੱਥ ਦੇ ਨਾਲ ਆਪਾਂ ਜਿਹੜਾ ਤੇਲ ਹੈ ਉਹੀ ਆਲੂਆਂ ਨੂੰ ਇੱਦਾਂ ਲਗਾ ਲਗਾ ਕੇ ਆਲੂ ਆਪਾਂ ਕੁੱਕਰ ਦੇ ਵਿੱਚ ਪਾ ਦੇਵਾਂਗੇ ਜੀ। ਇਹ ਲੋ ਜੀ, ਆਪਾਂ ਸਾਰੇ ਆਲੂ ਕੁੱਕਰ ਦੇ ਵਿੱਚ ਪਾ ਲਵਾਂਗੇ। ਦੇਖੋ ਆਪਾਂ ਸਾਰੇ ਆਲੂ ਕੁੱਕਰ ਵਿੱਚ ਪਾ ਲਏ ਆ। ਹੁਣ ਆਪਾਂ ਇਹ ਪਾਣੀ ਲਿਆ, ਇਹ ਪਾਣੀ ਆਪਾਂ ਵਿੱਚ ਨਹੀਂ ਪਾਣਾ। ਇਹਦੇ ਨਾਲ ਨਾ ਕੀ ਆਪਾਂ ਆਪਾਂ ਕੀ ਕਰਨਾ ਹੈ ਜੀ, ਇਹ ਆਪਾਂ ਧੋਤਾ ਹੋਇਆ ਪੌਣਾ ਲਿਆ ਹੈ, ਪੌਣੇ ਨੂੰ ਆਪਾਂ ਇਹਦੇ ਵਿੱਚ ਭਿਉਂ ਲੈਣਾ ਹੈ। ਦੇਖੋ ਜੇ ਜੇਕਰ ਤੁਸੀਂ ਵੀ ਇਸ ਤਰੀਕੇ ਦੇ ਨਾਲ ਨਾ ਆਲੂ ਉਬਾਲੋਗੇ, ਕਦੇ ਵੀ ਓਵਰ ਕੁੱਕ ਨਹੀਂ ਹੋਣਗੇ। ਦੇਖੋ ਇਸ ਤਰ੍ਹਾਂ ਨਾ ਆਪਾਂ ਨੇ ਹੁਣ ਇਹਨੂੰ ਨਿਚੋੜ ਲੈਣਾ ਹੈ, ਮਤਲਬ ਬਹੁਤ ਜ਼ਿਆਦਾ ਨਹੀਂ ਨਿਚੋੜਨਾ, ਘੁੱਟ ਕੇ ਨਹੀਂ ਨਿਚੋੜਨਾ, ਥੋੜ੍ਹਾ ਜਿਹਾ ਇੱਦਾਂ ਇਹ ਇੰਨਾ ਕੁ ਪਾਣੀ ਹੈ ਜਿਹੜਾ ਇਹਦੇ ਵਿੱਚ ਰਹਿਣਾ ਚਾਹੀਦਾ ਹੈ ਜੀ। ਸੋ ਇਸ ਤਰੀਕੇ ਦੇ ਨਾਲ ਆਪਾਂ ਨੇ ਲਓ ਜੀ ਇਹਨੂੰ ਹਲਕੇ ਹੱਥਾਂ ਦੇ ਨਾਲ ਆਪਾਂ ਨਿਚੋੜ ਲਿਆ ਏ। ਤੇ ਹੁਣ ਆਪਾਂ ਇਸ ਪੌਣੇ ਨੂੰ ਇਸ ਤਰੀਕੇ ਦੇ ਨਾਲ ਇਹਦੇ ਉੱਤੇ ਰੱਖ ਦੇਵਾਂਗੇ ਇੱਦਾਂ। ਦੇਖੋ ਵੀਡੀਓ ਆਪ ਬਣਾ ਰਹੀ ਹਾਂ, ਹੋ ਸਕਦਾ ਤੁਹਾਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਨਾ ਦਿਖਦਾ ਹੋਵੇ, ਪਰ ਡੱਬੇ ਉੱਤੇ ਰੱਖ ਕੇ ਬਣਾ ਰਹੀ ਹਾਂ ਜੀ ਮੈਂ। ਇਹ ਲੋ ਜੀ, ਆਪਾਂ ਨੇ ਹੁਣ ਕੁੱਕਰ ਨੂੰ ਨਾ ਸੌਰੀ ਆਲੂਆਂ ਨੂੰ ਇੱਦਾਂ ਪੌਣੇ ਦੇ ਨਾਲ ਕਵਰ ਕਰ ਲਿਆ ਹੈ। ਤੇ ਹੁਣ ਆਪਾਂ ਢੱਕਣ ਕਰ ਦੇਵਾਂਗੇ ਜੀ ਕੁੱਕਰ ਦਾ ਬੰਦ।
ਢੱਕਣ ਬੰਦ ਕਰਕੇ ਹੁਣ ਇਹਨੂੰ ਆਪਾਂ ਦੋ ਵਿਸਲਾਂ ਲਗਵਾਵਾਂਗੇ, ਚਾਹੇ ਚਾਰ ਲੱਗ ਜਾਣ, ਚਾਹੇ ਪੰਜ ਲੱਗ ਜਾਣ। ਕਈ ਮੇਰੀਆਂ ਭੈਣਾਂ ਭੁਲੱਕੜ ਹੁੰਦੀਆਂ ਨੇ ਮੇਰੇ ਵਰਗੀਆਂ, ਗੈਸ ਚਲਾ ਕੇ ਭੁੱਲ ਜਾਂਦੀਆਂ ਨਾ, ਆਲੂ ਹੋ ਜਾਂਦੇ ਓਵਰ ਕੁੱਕ। ਇਹਦੇ ਵਿੱਚ ਚਾਹੇ ਤੁਹਾਡੇ ਕੋਲੋਂ ਸੀਟੀਆਂ ਪੰਜ, ਛੇ, ਸੱਤ ਜਿੰਨੀਆਂ ਮਰਜ਼ੀ ਵੱਜ ਜਾਣ, ਕਦੇ ਵੀ ਆਲੂ ਜਿਹੜੇ ਆ ਓਵਰ ਕੁੱਕ ਨਹੀਂ ਹੋਣਗੇ। ਹੁਣ ਇਹਨੂੰ ਆਪਾਂ ਗੈਸ ਉੱਤੇ ਰੱਖਦੇ ਹਾਂ ਜੀ। ਦੇਖੋ, ਗੈਸ ਆਪਾਂ ਔਨ ਕਰ ਲਿਆ ਹੈ ਜੀ ਤੇ ਕੁੱਕਰ ਆਪਾਂ ਗੈਸ ਉੱਤੇ ਰੱਖ ਦਿੱਤਾ ਹੈ। ਹੁਣ ਆਪਾਂ ਦੋ ਕੁ ਵਿਸਲਾਂ ਲਗਵਾ ਕੇ ਫਿਰ ਤੁਹਾਨੂੰ ਦਿਖਾਵਾਂਗੇ। ਕਿਹੜੀਆਂ ਕਿਹੜੀਆਂ ਭੈਣਾਂ ਮੇਰੀਆਂ ਮੇਰੇ ਵਾਂਗੂ ਗੈਸ ਚਲਾ ਕੇ ਭੁੱਲ ਜਾਂਦੀਆਂ, ਮੈਂ ਤਾਂ ਭਾਈ ਬਹੁਤ ਵਾਰੀ ਭੁੱਲੀ ਆ, ਤੇ ਤੁਸੀਂ ਵੀ ਜ਼ਰੂਰ ਦੱਸਿਓ ਜੀ ਕਿਹੜੀਆਂ ਮੇਰੀਆਂ ਭੈਣਾਂ ਭੁੱਲ ਜਾਂਦੀਆਂ ਨੇ ਗੈਸ ਚਲਾ ਕੇ। ਤੇ ਨਾ ਹੁਣ ਆਪਾਂ ਤੁਹਾਨੂੰ ਦੱਸਾਂਗੇ ਜੀ, ਇਹ ਕਿ ਉਬਾਲੇ ਤੋਂ ਬਾਅਦ ਤੁਹਾਨੂੰ ਦੱਸਾਂਗੇ ਤੇ ਦਿਖਾਵਾਂਗੇ ਇਹ ਕਿਸ ਤਰ੍ਹਾਂ ਉਬਲ ਕੇ ਤਿਆਰ ਹੋਏ ਆ। ਦੇਖੋ ਜੀ, ਇੱਥੇ ਕੁੱਕਰ ਦੀਆਂ ਵਿਸਲਾਂ ਜਿਹੜੀਆਂ ਤਿੰਨ ਵੱਜ ਚੁੱਕੀਆਂ, ਆਪਾਂ ਗੈਸ ਬੰਦ ਕਰ ਦੇਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਕੁੱਕਰ ਖੋਲ੍ਹ ਕੇ ਦਿਖਾਵਾਂਗੇ ਤੇ ਭਾਫ ਆਪਣੇ ਆਪ ਨਿਕਲਣ ਤੱਕ ਦਾ ਇੰਤਜ਼ਾਰ ਕਰਾਂਗੇ। ਇਹਦੇ ਵਿੱਚ ਕੋਈ ਚੱਕਰ ਨਹੀਂ ਹੁੰਦਾ, ਵਿਸਲਾਂ ਵਿਸਲਾਂ ਚਾਹੇ ਛੇ ਵੱਜ ਜਾਣ, ਚਾਹੇ ਸੱਤ ਵੱਜ ਜਾਣ, ਕੋਈ ਚੱਕਰ ਨਹੀਂ, ਓਵਰ ਕੁੱਕ ਬਿਲਕੁਲ ਵੀ ਨਹੀਂ ਹੋਣਗੇ। ਤੇ ਇੱਥੇ ਨਾ ਹੁਣ ਆਪਾਂ ਨੇ ਗੈਸ ਬੰਦ ਕਰ ਦਿੱਤਾ ਤੇ ਕੁੱਕਰ ਆਪਾਂ ਫਿਰ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ ਜੀ ਕਿਸ ਤਰ੍ਹਾਂ ਦੇ ਆਪਣੇ ਆਲੂ ਜਿਹੜੇ ਬੋਇਲ ਹੋਏ ਆ। ਦੇਖੋ ਜੀ, ਭਾਫ ਨਿਕਲ ਚੁੱਕੀ ਆ ਤੇ ਹੁਣ ਆਪਾਂ ਕੁੱਕਰ ਦਾ ਢੱਕਣ ਖੋਲ੍ਹ ਲਵਾਂਗੇ ਤੇ ਆਪਾਂ ਦੇਖਦੇ ਹਾਂ ਜੀ। ਹੁਣ ਪੌਣਾ ਗਰਮ ਹੈ, ਧਿਆਨ ਨਾਲ ਚੱਕਣਾ ਜੀ। ਤੇ ਉਸ ਤੋਂ ਬਾਅਦ ਹੁਣ ਆਪਾਂ ਆਲੂ ਕੱਢਾਂਗੇ। ਦੇਖੋ, ਬਿਲਕੁਲ ਵੀ ਓਵਰ ਕੁੱਕ ਨਹੀਂ ਹੋਏ ਆਲੂ। ਤੇ ਮੈਂ ਤੁਹਾਨੂੰ ਪਲੇਟ ਵਿੱਚ ਨਾ ਇੱਕ ਵਾਰੀ ਕੱਢ ਲਵਾਂ, ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੀ ਹਾਂ। ਤੁਸੀਂ ਦੇਖ ਸਕਦੇ ਹੋ ਬਿਨਾਂ ਪਾਣੀ ਤੋਂ ਆਲੂ ਆਪਣੇ ਉਬਲ ਗਏ ਆ। ਇੱਕ ਮਿੰਟ ਜੀ, ਮੈਂ ਪਲੇਟ ਦੇ ਵਿੱਚ ਕੱਢ ਲਵਾਂ, ਫਿਰ ਤੁਹਾਨੂੰ ਦਿਖਾਨੀ ਆ। ਦੇਖੋ, ਆਪਾਂ ਹੁਣ ਕੱਢ ਲਏ ਆ ਪਲੇਟ ਦੇ ਵਿੱਚ ਆਲੂ ਤੇ ਮੈਂ ਤੁਹਾਨੂੰ ਦਿਖਾਨੀ ਆ ਜੀ। ਇਹ ਤੁਸੀਂ ਦੇਖ ਸਕਦੇ ਹੋ। ਲੋ ਜੀ, ਬਿਲਕੁਲ ਚੰਗੀ ਤਰ੍ਹਾਂ ਦੇ ਨਾਲ ਆਲੂ ਆਪਣੇ ਉਬਲ ਕੇ ਹੋਏ ਆ ਤਿਆਰ ਅਤੇ ਬਿਲਕੁਲ ਓਵਰ ਕੁੱਕ ਨਹੀਂ ਹੋਏ। ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੀ ਹੈ ਜੀ। ਇੱਦਾਂ ਤੁਸੀਂ ਚਾਕੂ ਵਿੱਚ ਲਗਾ ਕੇ ਦੇਖ ਸਕਦੇ ਹੋ, ਐਨ ਚੰਗੀ ਤਰ੍ਹਾਂ ਦੇ ਨਾਲ ਉਬਲੇ ਨੇ ਤੇ ਬਹੁਤ ਵਧੀਆ ਪਰਾਂਠੇ ਬਣਦੇ ਨੇ। ਇਸ ਤਰੀਕੇ ਤੁਸੀਂ ਵੀ ਉਬਾਲ ਕੇ ਦੇਖਿਓ, ਬਿਲਕੁਲ ਓਵਰ ਕੁੱਕ ਨਹੀਂ ਹੁੰਦੇ। ਅਗਰ ਨਾ ਤੁਸੀਂ ਸ਼ੱਕਰਬੰਦੀ ਸ਼ੱਕਰਕੰਦੀ ਵਾਂਗੂ ਚਾਟ ਬਣਾ ਕੇ ਦੇਖ ਖਾਣੀ ਹੈ ਤਾਂ ਵੀ ਤੁਸੀਂ ਖਾ ਸਕਦੇ ਹੋ। ਭੁੱਜੇ ਭੁੱਜੇ ਜਿਹੇ ਆਲੂਆਂ ਵਾਲੀ ਚਾਟ ਜਿਹੜੀ ਹੈ ਬਹੁਤ ਸਵਾਦ ਬਣਦੀ ਹੈ। ਤੇ ਇਸ ਤਰੀਕੇ ਦੇ ਨਾਲ ਮੈਂ ਇੱਕ ਵਾਰੀ ਵੀਡੀਓ ਸ਼ੱਕਰਕੰਦੀ ਦੀ ਵੀ ਪਾਈ ਸੀ। ਇਸ ਤਰ੍ਹਾਂ ਹੀ ਅਸੀਂ ਸ਼ੱਕਰਕੰਦੀ ਉਬਾਲਦੇ ਹਾਂ, ਉਹ ਵੀ ਓਵਰ ਕੁੱਕ ਨਹੀਂ ਹੁੰਦੀ ਤੇ ਮਿਠਾਸ ਜਿਹੜੀ ਸ਼ੱਕਰਕੰਦੀ ਦੀ ਬਿਲਕੁਲ ਇਹਦੇ ਵਿੱਚ ਬਰਕਰਾਰ ਰਹਿੰਦੀ ਹੈ ਜੀ। ਤੇ ਉਹ ਵੀਡੀਓ ਵੀ ਮੇਰੇ ਚੈਨਲ ਉੱਤੇ ਹੈਗੀ, ਅਗਰ ਤੁਸੀਂ ਦੇਖਣੀ ਚਾਹੁੰਦੇ ਹੋ ਤੇ ਤੁਸੀਂ ਦੇਖ ਸਕਦੇ ਹੋ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੇਵਾਂਗੀ। ਜੇਕਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।